Diljit Dosanjh ਅੱਜਕੱਲ੍ਹ ਮੁੜ ਤੋਂ ਚਰਚਾ ਵਿੱਚ ਹਨ। ਇਸ ਵਾਰ ਦਿਲਜੀਤ ਦੀ ਚਰਚਾ ਪਾਕਿਸਤਾਨੀ ਹੀਰੋਇਨ ਹਾਨੀਆ ਅਮੀਰ ਨੂੰ ਲੈ ਕੇ ਹੋ ਰਹੀ ਹੈ। ਹਾਨੀਆ ਦਿਲਜੀਤ ਦੀ ਫਿਲਮ ਸਰਦਾਰ ਜੀ 3 ਵਿੱਚ ਕੰਮ ਕਰ ਰਹੀ ਹੈ। ਸਰਦਾਰ ਜੀ ਸੀਰੀਜ਼ ਪੰਜਾਬੀ ਸਿਨੇਮਾ ਦੀਆਂ ਸਭ ਤੋਂ ਸਫਲ ਫਿਲਮਾਂ ਵਿੱਚੋਂ ਇੱਕ ਹੈ। ਇਸ ਦਾ ਪਹਿਲਾ ਸੀਕੁਅਲ ਸਾਲ 2015 ਵਿੱਚ ਅਤੇ ਦੂਜਾ ਸਾਲ 2016 ਵਿੱਚ ਰਿਲੀਜ਼ ਹੋਇਆ ਸੀ। ਹੁਣ ਸਰਦਾਰ ਜੀ 3 27 ਜੂਨ 2025 ਨੂੰ ਰਿਲੀਜ਼ ਹੋਣ ਜਾ ਰਹੀ ਹੈ। ਇਹ ਫਿਲਮ ਹਾਸੇ, ਡਰਾਮੇ ਅਤੇ ਐਡਵੈਂਚਰ ਦਾ ਸੁਮੇਲ ਹੈ, ਪਰ ਸਭ ਤੋਂ ਵੱਡੀ ਚਰਚਾ ਹਾਨੀਆ ਅਮੀਰ ਦੀ ਐਂਟਰੀ ਨੂੰ ਲੈ ਕੇ ਹੋ ਰਹੀ ਹੈ। ਹਾਨੀਆ ਅਮੀਰ ਪਾਕਿਸਤਾਨ ਦੀ ਇੱਕ ਮੰਨੀ ਪਰਮੰਨੀ ਅਦਾਕਾਰਾ ਹਨ, ਜਿਸ ਨੂੰ ਭਾਰਤ ਵਿੱਚ ਵੀ ਕਾਫੀ ਪਸੰਦ ਕੀਤਾ ਜਾਂਦਾ ਹੈ। ਉਹਨਾਂ ਦੀ ਇਹ ਪਹਿਲੀ ਪੰਜਾਬੀ ਫਿਲਮ ਹੋਵੇਗੀ, ਜੋ ਭਾਰਤ ਪਾਕਿਸਤਾਨ ਸਿਨੇਮਾ ਸੰਬੰਧ ਵਿੱਚ ਇੱਕ ਅਹਿਮ ਕਦਮ ਮੰਨਿਆ ਜਾ ਰਿਹਾ ਹੈ। ਪਰ ਇਹ ਗੱਲ ਕੁਝ ਲੋਕਾਂ ਨੂੰ ਰਾਸ ਨਹੀਂ ਆ ਰਹੀ ਅਤੇ ਸੋਸ਼ਲ ਮੀਡੀਆ ਤੇ ਇਸ ਦੇ ਵਿਰੋਧ ਵਿੱਚ ਆਵਾਜ਼ਾਂ ਉੱਠਣੀਆਂ ਸ਼ੁਰੂ ਹੋ ਗਈਆਂ ਹਨ। Diljit Dosanjh ਦਾ ਨਾਂ ਵਿਵਾਦਾਂ ਨਾਲ ਜੁੜਨਾ ਕੋਈ ਨਵੀਂ ਗੱਲ ਨਹੀਂ ਹੈ। ਉਹਨਾਂ ਦੀ ਸਾਦਗੀ, ਸੰਗੀਤ ਅਤੇ ਫਿਲਮਾਂ ਨੇ ਜਿੱਥੇ ਉਹਨਾਂ ਨੂੰ ਦੁਨੀਆ ਭਰ ਵਿੱਚ ਪ੍ਰਸਿੱਧੀ ਦਿਵਾਈ ਹੈ, ਉੱਥੇ ਹੀ ਉਹਨਾਂ ਦੇ ਕੁਝ ਫੈਸਲਿਆਂ ਨੇ ਵਿਵਾਦਾਂ ਨੂੰ ਵੀ ਜਨਮ ਦਿੱਤਾ ਹੈ। ਚਾਹੇ ਉਹ ਉਹਨਾਂ ਦੇ ਦਿਲ ਇਲੂਮੀਨਾਟੀ ਟੂਰ ਦੌਰਾਨ ਦਿੱਤੀਆਂ ਗਈਆਂ ਵੱਖ-ਵੱਖ ਸਟੇਟਮੈਂਟਾਂ ਹੋਣ ਜਾਂ ਫਿਰ ਪਾਕਿਸਤਾਨੀ ਫੈਨ ਨੂੰ ਤੋਹਫ਼ਾ ਦੇਣਾ ਜਾਂ ਫਿਰ ਪੰਜਾਬ ਨੂੰ ਪੰਜਾਬ ਲਿਖਣਾ ਹੋਵੇ। ਉਹਨਾਂ ਦੀ ਫਿਲਮ ਪੰਜਾਬ 95 ਦੀ ਰਿਲੀਜ਼ ਨੂੰ ਲੈ ਕੇ ਵੀ ਵਿਵਾਦ ਖੜ੍ਹਾ ਹੋਇਆ ਸੀ, ਜਿਸ ਨੂੰ ਸੰਵੇਦਨਸ਼ੀਲ ਵਿਸ਼ੇ ਕਾਰਨ ਰੋਕ ਦਿੱਤਾ ਗਿਆ। ਹੁਣ ਸਰਦਾਰ ਜੀ 3 ਵਿੱਚ ਇੱਕ ਪਾਕਿਸਤਾਨੀ ਅਦਾਕਾਰਾ ਦੀ ਸ਼ਮੂਲੀਅਤ ਦੀ ਖਬਰ ਨੇ ਇੱਕ ਵਾਰ ਫਿਰ ਚਰਚਾ ਛੇੜ ਦਿੱਤੀ ਹੈ। ਕੁਝ ਲੋਕ ਇਸ ਨੂੰ ਸੱਭਿਆਚਾਰਕ ਮੇਲ ਦਾ ਸੁਨਹਿਰਾ ਮੌਕਾ ਮੰਨ ਰਹੇ ਨੇ, ਜਦਕਿ ਕੁਝ ਇਸ ਨੂੰ ਰਾਜਨੀਤੀ ਅਤੇ ਭਾਵਨਾਵਾਂ ਨਾਲ ਜੋੜ ਕੇ ਵਿਰੋਧ ਕਰ ਰਹੇ ਨੇ। ਸਵਾਲ ਇਹ ਹੈ ਕਿ ਕੀ ਇਹ ਵਿਵਾਦ ਫਿਲਮ ਦੀ ਸਫਲਤਾ ਤੇ ਅਸਰ ਪਾਵੇਗਾ ਜਾਂ ਫਿਰ ਦਿਲਜੀਤ ਇਸ ਵਾਰ ਵੀ ਆਪਣੀ ਸਫਲਤਾ ਦਾ ਜਾਦੂ ਕਾਇਮ ਰੱਖਣਗੇ। Diljit Dosanjh ਅੱਜਕੱਲ੍ਹ ਮੁੜ ਤੋਂ ਚਰਚਾ ਵਿੱਚ ਹਨ। ਇਸ ਵਾਰ ਦਿਲਜੀਤ ਦੀ ਚਰਚਾ ਪਾਕਿਸਤਾਨੀ ਹੀਰੋਇਨ ਹਾਨੀਆ ਅਮੀਰ ਨੂੰ ਲੈ ਕੇ ਹੋ ਰਹੀ ਹੈ। ਹਾਨੀਆ ਦਿਲਜੀਤ ਦੀ ਫਿਲਮ ਸਰਦਾਰ ਜੀ 3 ਵਿੱਚ ਕੰਮ ਕਰ ਰਹੀ ਹੈ। ਸਰਦਾਰ ਜੀ ਸੀਰੀਜ਼ ਪੰਜਾਬੀ ਸਿਨੇਮਾ ਦੀਆਂ ਸਭ ਤੋਂ ਸਫਲ ਫਿਲਮਾਂ ਵਿੱਚੋਂ ਇੱਕ ਹੈ। ਇਸ ਦਾ ਪਹਿਲਾ ਸੀਕੁਅਲ ਸਾਲ 2015 ਵਿੱਚ ਅਤੇ ਦੂਜਾ ਸਾਲ 2016 ਵਿੱਚ ਰਿਲੀਜ਼ ਹੋਇਆ ਸੀ। ਹੁਣ ਸਰਦਾਰ ਜੀ 3 27 ਜੂਨ 2025 ਨੂੰ ਰਿਲੀਜ਼ ਹੋਣ ਜਾ ਰਹੀ ਹੈ। ਇਹ ਫਿਲਮ ਹਾਸੇ, ਡਰਾਮੇ ਅਤੇ ਐਡਵੈਂਚਰ ਦਾ ਸੁਮੇਲ ਹੈ, ਪਰ ਸਭ ਤੋਂ ਵੱਡੀ ਚਰਚਾ ਹਾਨੀਆ ਅਮੀਰ ਦੀ ਐਂਟਰੀ ਨੂੰ ਲੈ ਕੇ ਹੋ ਰਹੀ ਹੈ।
ਹਾਨੀਆ ਅਮੀਰ ਪਾਕਿਸਤਾਨ ਦੀ ਇੱਕ ਮੰਨੀ ਪਰਮੰਨੀ ਅਦਾਕਾਰਾ ਹਨ, ਜਿਸ ਨੂੰ ਭਾਰਤ ਵਿੱਚ ਵੀ ਕਾਫੀ ਪਸੰਦ ਕੀਤਾ ਜਾਂਦਾ ਹੈ। ਉਹਨਾਂ ਦੀ ਇਹ ਪਹਿਲੀ ਪੰਜਾਬੀ ਫਿਲਮ ਹੋਵੇਗੀ, ਜੋ ਭਾਰਤ ਪਾਕਿਸਤਾਨ ਸਿਨੇਮਾ ਸੰਬੰਧ ਵਿੱਚ ਇੱਕ ਅਹਿਮ ਕਦਮ ਮੰਨਿਆ ਜਾ ਰਿਹਾ ਹੈ। ਪਰ ਇਹ ਗੱਲ ਕੁਝ ਲੋਕਾਂ ਨੂੰ ਰਾਸ ਨਹੀਂ ਆ ਰਹੀ ਅਤੇ ਸੋਸ਼ਲ ਮੀਡੀਆ ਤੇ ਇਸ ਦੇ ਵਿਰੋਧ ਵਿੱਚ ਆਵਾਜ਼ਾਂ ਉੱਠਣੀਆਂ ਸ਼ੁਰੂ ਹੋ ਗਈਆਂ ਹਨ। ਦਿਲਜੀਤ ਦੋਸਾਂਝ ਦਾ ਨਾਂ ਵਿਵਾਦਾਂ ਨਾਲ ਜੁੜਨਾ ਕੋਈ ਨਵੀਂ ਗੱਲ ਨਹੀਂ ਹੈ। ਉਹਨਾਂ ਦੀ ਸਾਦਗੀ, ਸੰਗੀਤ ਅਤੇ ਫਿਲਮਾਂ ਨੇ ਜਿੱਥੇ ਉਹਨਾਂ ਨੂੰ ਦੁਨੀਆ ਭਰ ਵਿੱਚ ਪ੍ਰਸਿੱਧੀ ਦਿਵਾਈ ਹੈ, ਉੱਥੇ ਹੀ ਉਹਨਾਂ ਦੇ ਕੁਝ ਫੈਸਲਿਆਂ ਨੇ ਵਿਵਾਦਾਂ ਨੂੰ ਵੀ ਜਨਮ ਦਿੱਤਾ ਹੈ। ਚਾਹੇ ਉਹ ਉਹਨਾਂ ਦੇ ਦਿਲ ਇਲੂਮੀਨਾਟੀ ਟੂਰ ਦੌਰਾਨ ਦਿੱਤੀਆਂ ਗਈਆਂ ਵੱਖ-ਵੱਖ ਸਟੇਟਮੈਂਟਾਂ ਹੋਣ ਜਾਂ ਫਿਰ ਪਾਕਿਸਤਾਨੀ ਫੈਨ ਨੂੰ ਤੋਹਫ਼ਾ ਦੇਣਾ ਜਾਂ ਫਿਰ ਪੰਜਾਬ ਨੂੰ ਪੰਜਾਬ ਲਿਖਣਾ ਹੋਵੇ। ਉਹਨਾਂ ਦੀ ਫਿਲਮ ਪੰਜਾਬ 95 ਦੀ ਰਿਲੀਜ਼ ਨੂੰ ਲੈ ਕੇ ਵੀ ਵਿਵਾਦ ਖੜ੍ਹਾ ਹੋਇਆ ਸੀ, ਜਿਸ ਨੂੰ ਸੰਵੇਦਨਸ਼ੀਲ ਵਿਸ਼ੇ ਕਾਰਨ ਰੋਕ ਦਿੱਤਾ ਗਿਆ। ਹੁਣ ਸਰਦਾਰ ਜੀ 3 ਵਿੱਚ ਇੱਕ ਪਾਕਿਸਤਾਨੀ ਅਦਾਕਾਰਾ ਦੀ ਸ਼ਮੂਲੀਅਤ ਦੀ ਖਬਰ ਨੇ ਇੱਕ ਵਾਰ ਫਿਰ ਚਰਚਾ ਛੇੜ ਦਿੱਤੀ ਹੈ। ਕੁਝ ਲੋਕ ਇਸ ਨੂੰ ਸੱਭਿਆਚਾਰਕ ਮੇਲ ਦਾ ਸੁਨਹਿਰਾ ਮੌਕਾ ਮੰਨ ਰਹੇ ਨੇ, ਜਦਕਿ ਕੁਝ ਇਸ ਨੂੰ ਰਾਜਨੀਤੀ ਅਤੇ ਭਾਵਨਾਵਾਂ ਨਾਲ ਜੋੜ ਕੇ ਵਿਰੋਧ ਕਰ ਰਹੇ ਨੇ। ਸਵਾਲ ਇਹ ਹੈ ਕਿ ਕੀ ਇਹ ਵਿਵਾਦ ਫਿਲਮ ਦੀ ਸਫਲਤਾ ਤੇ ਅਸਰ ਪਾਵੇਗਾ ਜਾਂ ਫਿਰ ਦਿਲਜੀਤ ਇਸ ਵਾਰ ਵੀ ਆਪਣੀ ਸਫਲਤਾ ਦਾ ਜਾਦੂ ਕਾਇਮ ਰੱਖਣਗੇ।
ਇਹੋ ਜਿਹੇ ਹੋਰ ਸ਼ੋਜ਼ ਅਤੇ ਅਪਡੇਟਸ ਲਈ ਸਬਸਕ੍ਰਾਈਬ ਕਰੋ Fivewood ਅਤੇ ਬੈਲ ਆਈਕਨ ਨੂੰ ਕਲਿੱਕ ਕਰਨਾ ਨਾ ਭੁੱਲਣਾ।